ਗੂਜਰੀ। ਅੰਤ ਕਾਲ ਜੋ ਲਛਮੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ। ਸਰਪ ਜੋਨ ਵਲ ਵਲ ਅਉਤਰੈ। ਅਰੀ ਬਾਈ ਗੋਬਿੰਦ ਨਾਮ ਮਤ ਬਿਸਰੈ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਪੰਜ ਸੌ ਛੱਬੀ, ਭਗਤਾਂ ਕੀ ਬਾਣੀ ਦੇ ਅੰਤਰਗਤ ਗੂਜਰੀ ਰਾਗ ਦੇ ਵਿੱਚ ਸ੍ਰੀ ਤ੍ਰਿਲੋਚਨ ਜੀਓ ਕਾ ਦੂਸਰਾ ਬਚਨ। ਸੋ ਆਪਣੇ ਬਚਨ ਦੇ ਪਹਿਲੇ ਪਦੇ ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਅੰਤ ਕਾਲ ਜੋ ਲక్ష్ਮੀ ਸਿਮਰੈ ਐਸੀ ਚਿੰਤਾ ਮਹਿ ਜੈ ਮਰੈ। ਸਰਪ ਜੋਨ ਵਲ ਵਲ ਔਤਰੈ। ਅੰਤ ਕਾਲ ਜੋ ਲక్ష్ਮੀ ਸਿਮਰੈ, ਅਰਥਾਤ ਕਿ ਜਿਹੜਾ ਵੀ ਅਭਾਗਾ ਜੀਵ, ਜਿਹੜਾ ਵੀ ਮਨਮੁਖ ਪ੍ਰਾਣੀ ਆਪਣੇ ਜੀਵਨ ਕਾਲ ਦੇ ਅੰਤ ਸਮੇਂ, ਬੁਢਾਪੇ ਦੇ ਵਿੱਚ ਜਾਂ ਫਿਰ ਮੌਤ ਸਮੇਂ, ਮਹਾਰਾਜ ਕਹਿੰਦੇ ਲక్ష్ਮੀ ਦਾ ਸਿਮਰਨ ਕਰਦਾ, ਮਾਇਆ ਦੀ ਆਰਾਧਨਾ ਕਰਦਾ, ਮਾਇਆ ਨੂੰ ਚੇਤੇ ਕਰਨਾ ਕਰਦਾ, ਮਾਇਆ ਦਾ ਧਿਆਨ ਧਰਨਾ ਕਰਦਾ। ਔਰ ਮਹਾਰਾਜ ਕਹਿੰਦੇ ਐਸੀ ਚਿੰਤਾ ਮਹਿ ਜੇ ਮਰੈ, ਅਰਥਾਤ ਕਿ ਜਿਹੜਾ ਜੀਵ ਮਾਇਆ ਦੀ ਅਜਿਹੀ ਚਿੰਤਾ ਦੇ ਵਿੱਚ ਮਰਨਾ ਕਰਦਾ, ਆਪਣਾ ਸਰੀਰ ਛੱਡਣਾ, ਸਰੀਰ ਤਿਆਗਣਾ ਕਰਦਾ, ਮਾਇਆ ਦੇ ਧਿਆਨ ਦੇ ਵਿੱਚ, ਮਾਇਆ ਦੇ ਸਿਮਰਨ ਦੇ ਵਿੱਚ ਹੀ, ਕਹਿੰਦੇ ਸਰਪ ਜੋਨ ਵਲ ਵਲ ਔਤਰੈ, ਤੇ ਉਹ ਅਭਾਗਾ ਜੀਵ ਵਾਲ ਵਾਲ ਅਰਥਾਤ ਪੁਨਾ ਪੁਨਾ ਦੁਬਾਰਾ ਦੁਬਾਰਾ ਫਿਰ ਫਿਰ ਔਤਰੈ ਅਰਥਾਤ ਅਵਤਾਰ ਧਾਰਦਾ ਹੈ। ਕਿਹੜੀਆਂ ਜੋਨੀਆਂ ਦੇ ਵਿੱਚ? ਸਰਪ ਜੋਨ, ਸਰਪ ਸੱਪ ਨੂੰ ਕਹਿੰਦੇ ਨੇ। ਮਹਾਰਾਜ ਕਹਿੰਦੇ ਉਹ ਸੱਪ ਦੀ ਜੋਨੀ ਦੇ ਵਿੱਚ ਦੁਬਾਰਾ ਦੁਬਾਰਾ ਅਵਤਾਰ ਧਾਰਦਾ, ਜਨਮ ਧਾਰਦਾ, ਸਰੀਰ ਧਾਰਦਾ। ਜਿਹੜਾ ਵੀ ਪ੍ਰਾਣੀ ਅੰਤ ਸਮੇਂ ਮਹਾਰਾਜ ਕਹਿੰਦੇ ਲక్ష్ਮੀ ਦਾ ਧਿਆਨ ਧਰਦਾ, ਮਾਇਆ ਦਾ ਧਿਆਨ ਧਰਦਾ ਤੇ ਮਾਇਆ ਦੀ ਚਿੰਤਾ ਦੇ ਵਿੱਚ ਹੀ ਜਿਹੜਾ ਸਰੀਰ ਛੱਡਦਾ ਹੈ, ਉਹ ਅੱਗੋਂ ਮਹਾਰਾਜ ਕਹਿੰਦੇ ਸੱਪ ਦੀ ਜੂਨ ਦੇ ਵਿੱਚ ਦੁਬਾਰਾ ਦੁਬਾਰਾ ਜਨਮ ਧਾਰਦਾ ਹੈ। ਸੋ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਅਰੇ ਬਾਈ ਗੋਬਿੰਦ ਨਾਮ ਮਤ ਬਿਸਰੈ। ਰਹਾਉ। ਅਰੇ ਬਾਈ ਅਰਥਾਤ ਕਿ ਮੇਰੀ ਮਾਈ ਅਥਵਾ ਹੈ ਭਾਈ, ਗੋਬਿੰਦ ਨਾਮ ਮਤ ਬਿਸਰੈ ਅਰਥਾਤ ਕਿ ਉਸ ਗੋਬਿੰਦ ਅਥਵਾ ਸ੍ਰਿਸ਼ਟੀ ਦੇ ਰਾਜੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਮਤਾਂ ਕਿਤੇ ਮੈਥੋਂ ਵਿਸਰ ਹੀ ਨਾ ਜਾਵੇ। ਪਾਤਸ਼ਾਹ ਕਹਿੰਦੇ ਕਿਤੇ ਮੈਥੋਂ ਭੁੱਲ ਹੀ ਨਾ ਜਾਵੇ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਅੰਤ ਕਾਲ ਜੋ ਇਸਤਰੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ। ਬੇਸਵਾ ਜੋਨ ਵਲ ਵਲ ਅਉਤਰੈ। ਅੰਤ ਕਾਲ ਜੋ ਇਸਤਰੀ ਸਿਮਰੈ, ਅਰਥਾਤ ਕਿ ਆਪਣੇ ਜੀਵਨ ਕਾਲ ਦੇ ਅੰਤ ਸਮੇਂ ਦੇ ਦੌਰਾਨ ਬੁਢਾਪੇ ਦੇ ਵਿੱਚ ਜਾਂ ਫਿਰ ਮਰਨ ਕਾਲ ਵੇਲੇ ਮਹਾਰਾਜ ਕਹਿੰਦੇ ਜਿਹੜਾ ਵੀ ਅਭਾਗਾ ਜੀਵ ਮਨਮੁਖ ਪ੍ਰਾਣੀ ਇਸਤਰੀ ਦਾ ਸਿਮਰਨ ਕਰਦਾ, ਅਰਥਾਤ ਇਸਤਰੀ ਨੂੰ ਚੇਤੇ ਕਰਦਾ, ਇਸਤਰੀ ਦਾ ਧਿਆਨ ਧਰਦਾ ਰਹਿੰਦਾ, ਇਸਤਰੀ ਦੇ ਵਿੱਚ ਹੀ ਧਿਆਨ ਲਾਈ ਰੱਖਦਾ, ਬਿਰਤੀ ਲਾਈ ਰੱਖਦਾ। ਔਰ ਮਹਾਰਾਜ ਕਹਿੰਦੇ ਐਸੀ ਚਿੰਤਾ ਮਹਿ ਜੇ ਮਰੈ, ਅਰਥਾਤ ਕਿ ਜਿਹੜਾ ਵੀ ਅਭਾਗਾ ਜੀਵ ਇਸ ਤਰ੍ਹਾਂ ਦੀ ਚਿੰਤਾ ਦੇ ਵਿੱਚ ਮਰਨਾ ਕਰਦਾ, ਸਰੀਰ ਤਿਆਗਣਾ ਕਰਦਾ ਇਸਤਰੀ ਦੇ ਧਿਆਨ ਦੇ ਦੌਰਾਨ, ਮਹਾਰਾਜ ਕਹਿੰਦੇ ਬੇਸਵਾ ਜੋਨ ਵਲ ਵਲ ਅਉਤਰੈ, ਅਰਥਾਤ ਕਿ ਦੁਬਾਰਾ ਦੁਬਾਰਾ ਪੁਨ੍ਹਾ ਪੁਨ੍ਹਾ ਫਿਰ ਫਿਰ ਵੇਸ਼ਵਾ ਦੀ ਜੂਨੀ ਦੇ ਵਿੱਚ ਅਵਤਾਰ ਧਾਰਦਾ ਔਰ ਵਿਸ਼ਾ ਕਰਦਾ ਹੀ ਰਹਿੰਦਾ, ਵਿਸ਼ਿਆਂ ਨੂੰ ਭੋਗਦਾ ਹੀ ਰਹਿੰਦਾ, ਜਿਹਦਾ ਮਰਨ ਲੱਗਿਆਂ ਧਿਆਨ ਆਪਣੀ ਇਸਤਰੀ ਦੇ ਵਿੱਚ ਚਲਿਆ ਜਾਵੇ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ ਅੰਤ ਕਾਲ ਜੋ ਲੜਕੇ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ। ਸੂਕਰ ਜੋਨ ਵਲ ਵਲ ਅਉਤਰੈ। ਅੰਤ ਕਾਲ ਜੋ ਲੜਕੇ ਸਿਮਰੈ, ਅਰਥਾਤ ਕਿ ਆਪਣੇ ਜੀਵਨ ਕਾਲ ਦੇ ਦੌਰਾਨ ਅੰਤ ਸਮੇਂ ਬੁਢਾਪੇ ਦੇ ਵਿੱਚ ਜਾਂ ਫਿਰ ਮਿਰਤੂ ਕਾਲ ਦੇ ਦੌਰਾਨ ਜਿਹੜਾ ਵੀ ਆਪਣੇ ਲੜਕਿਆਂ ਦਾ ਸਿਮਰਨ ਕਰਦਾ ਰਹਿੰਦਾ, ਲੜਕਿਆਂ ਨੂੰ ਚੇਤੇ ਕਰਦਾ ਰਹਿੰਦਾ, ਲੜਕਿਆਂ ਦਾ ਧਿਆਨ ਧਰਦਾ ਆਪਣੇ ਅੰਤ ਸਮੇਂ, ਮਹਾਰਾਜ ਕਹਿੰਦੇ ਐਸੀ ਚਿੰਤਾ ਮਹਿ ਜੇ ਮਰੈ, ਔਰ ਆਪਣੇ ਲੜਕਿਆਂ ਦੀ ਚਿੰਤਾ ਦੇ ਵਿੱਚ ਹੀ ਉਹਨਾਂ ਦੇ ਧਿਆਨ ਧਰਨ ਦੇ ਦੌਰਾਨ ਹੀ ਜਿਹੜਾ ਮਹਾਰਾਜ ਕਹਿੰਦੇ ਮਰਦਾ ਅਥਵਾ ਸਰੀਰ ਤਿਆਗਦਾ, ਇਹਦਾ ਹਸ਼ਰ ਕੀ ਹੁੰਦਾ, ਇਹਦਾ ਫਲ ਕੀ ਮਿਲਦਾ? ਮਹਾਰਾਜ ਕਹਿੰਦੇ ਸੂਕਰ ਜੋਨ ਵਲ ਵਲ ਅਉਤਰੈ, ਉਹ ਵਲ ਵਲ ਅਰਥਾਤ ਪੁਨ੍ਹਾ ਪੁਨ੍ਹਾ ਦੁਬਾਰਾ ਦੁਬਾਰਾ ਫਿਰ ਫਿਰ ਸੂਕਰ ਅਥਵਾ ਸੂਰ ਦੀ ਜੋਨੀ ਦੇ ਵਿੱਚ ਅਵਤਾਰ ਧਾਰਦਾ ਹੈ। ਜਿਹੜੀ ਸੂਰੀ ਹੈ ਇੱਕੋ ਵਾਰੀ ਬਾਰਾਂ ਬੱਚੇ ਜਣਦੀ ਹੈ, ਔਰ ਜਿਹੜਾ ਵੀ ਆਪਣੇ ਮਰਨ ਸਮੇਂ ਬੱਚਿਆਂ ਦਾ ਸਿਮਰਨ ਕਰਦਾ, ਉਹਨਾਂ ਦਾ ਧਿਆਨ ਧਰਦਾ, ਉਹ ਸੂਰ ਦਾ ਜੋਨੀ ਦੇ ਵਿੱਚ ਅਵਤਾਰ ਧਾਰਦਾ ਹੈ। ਕਹਿੰਦੇ ਅੰਤ ਕਾਲ ਜੋ ਮੰਦਰ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ। ਪ੍ਰੇਤ ਜੋਨ ਵਲ ਵਲ ਅਉਤਰੈ। ਅੰਤ ਕਾਲ ਜੋ ਮੰਦਰ ਸਿਮਰੈ, ਅਰਥਾਤ ਕਿ ਆਪਣੇ ਜੀਵਨ ਕਾਲ ਦੇ ਦੌਰਾਨ ਅੰਤ ਸਮੇਂ ਜਿਹੜਾ ਵੀ ਮਨਮੁਖ ਅਭਾਗਾ ਪ੍ਰਾਣੀ ਮਹਾਰਾਜ ਕਹਿੰਦੇ ਮੰਦਰ ਅਰਥਾਤ ਮਹਿਲ ਮਾੜੀਆਂ, ਘਰਾਂ ਕੋਠੀਆਂ ਜਾਂ ਬੰਗਲਿਆਂ ਦਾ ਸਿਮਰਨ ਕਰਦਾ, ਆਪਣੇ ਮਹਿਲਾਂ ਦਾ ਧਿਆਨ ਧਰਦਾ, ਔਰ ਐਸੀ ਚਿੰਤਾ ਮਹਿ ਜੇ ਮਰੈ, ਅਜਿਹੀ ਚਿੰਤਾ ਦੇ ਵਿੱਚ ਹੀ ਜਿਹੜਾ ਮਰਦਾ ਹੈ, ਸਰੀਰ ਤਿਆਗਦਾ ਹੈ। ਮਹਾਰਾਜ ਕਹਿੰਦਾ ਪ੍ਰੇਤ ਜੋਨ ਵਲ ਵਲ ਅਵਤਰੈ, ਤੇ ਉਹ ਦੁਬਾਰਾ ਦੁਬਾਰਾ ਪੁਨ੍ਹਾ ਪੁਨ੍ਹਾ ਫਿਰ ਫਿਰ ਮਹਾਰਾਜ ਕਹਿੰਦੇ ਪ੍ਰੇਤ ਦੀ ਜੋਨੀ ਦੇ ਵਿੱਚ ਅਵਤਾਰ ਧਾਰਦਾ, ਪ੍ਰੇਤ ਹੋ ਕੇ ਜੰਮਦਾ। ਯਾਦ ਰਹੇ ਕਿ ਕਿਹਾ ਜਾਂਦਾ ਕਿ ਜਿਹੜੇ ਪ੍ਰੇਤ ਨੇ ਉੱਜੜ ਚੁੱਕੇ ਘਰਾਂ ਦੇ ਵਿੱਚ, ਖੰਡਰਾਂ ਦੇ ਵਿੱਚ, ਬੰਦ ਮਹਿਲਾਂ ਮਾੜੀਆਂ ਦੇ ਵਿੱਚ ਰਹਿਣਾ ਕਰਦੇ ਨੇ। ਸੋ ਆਪਣੇ ਬਚਨ ਦੇ ਆਖਰੀ ਅੰਤਮ ਪੰਜਵੇਂ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਅੰਤ ਕਾਲ ਨਾਰਾਇਣ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ। ਬਦਤ ਤਿਲੋਚਨ ਤੇ ਨਰ ਮੁਕਤਾ ਪੀਤੰਬਰ ਵਾ ਕੇ ਹਿਰਦੈ ਬਸੈ। ਅੰਤ ਕਾਲ ਨਾਰਾਇਣ ਸਿਮਰੈ, ਅਰਥਾਤ ਕਿ ਆਪਣੇ ਜੀਵਨ ਕਾਲ ਦੇ ਅੰਤ ਸਮੇਂ ਜਿਹੜਾ ਵੀ ਨਾਰਾਇਣ ਅਰਥਾਤ ਉਸ ਰੱਖਿਅਕ ਪਰਮੇਸ਼ਰ ਦਾ ਸਿਮਰਨ ਕਰਨਾ ਕਰਦਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਹੈ, ਅਤੇ ਜਿਹੜਾ ਐਸੀ ਚਿੰਤਾ ਮਹਿ ਜੇ ਮਰੈ, ਕੇਵਲ ਉਸ ਨਾਰਾਇਣ ਜੀ ਦੀ ਚਿੰਤਾ ਦੇ ਵਿੱਚ ਹੀ ਮਰਨਾ ਕਰਦਾ ਹੈ, ਭਾਵ ਪਰਮੇਸ਼ਰ ਦੇ ਧਿਆਨ ਵਿੱਚ ਹੀ ਆਪਣਾ ਸਰੀਰ ਤਿਆਗਣਾ ਕਰਦਾ ਹੈ, ਸਰੀਰ ਛੱਡਣਾ ਕਰਦਾ ਹੈ। ਮਹਾਰਾਜ ਕਹਿੰਦਾ ਬਦਤ ਤਿਲੋਚਨ ਤੇ ਨਰ ਮੁਕਤਾ। ਬਦਤ ਤਿਲੋਚਨ ਅਰਥਾਤ ਕਿ ਭਗਤ ਤਰਲੋਚਨ ਜੀ ਕਹਿਣਾ ਕਰਦੇ ਹਨ ਕਿ ਤੇ ਨਰ ਮੁਕਤਾ, ਅਰਥਾਤ ਕਿ ਉਹ ਨਰ ਅਰਥਾਤ ਗੁਰਮੁਖ ਗੁਰੂ ਪਿਆਰਾ ਮੁਕਤ ਹੋ ਜਾਂਦਾ ਹੈ। ਔਰ ਮਹਾਰਾਜ ਕਹਿੰਦਾ ਪੀਤੰਬਰ ਵਾ ਕੇ ਹਿਰਦੈ ਬਸੈ, ਅਰਥਾਤ ਕਿ ਪੀਤ ਅੰਬਰਾਂ ਵਾਲਾ, ਪੀਲੇ ਕੱਪੜਿਆਂ ਵਾਲਾ ਕ੍ਰਿਸ਼ਨ ਭਾਵ ਅਕਾਲ ਪੁਰਖ ਵਾਹਿਗੁਰੂ ਉਸ ਗੁਰਮੁਖ ਗੁਰੂ ਪਿਆਰੇ ਦੇ ਹਿਰਦੇ ਦੇ ਵਿੱਚ ਸਦਾ ਲਈ ਵਸ ਜਾਂਦਾ ਹੈ। ਮਹਾਰਾਜ ਕਹਿੰਦੇ ਅੰਤ ਕਾਲ ਨਾਰਾਇਣ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ। ਬਦਤ ਤਿਲੋਚਨ ਤੇ ਨਰ ਮੁਕਤਾ ਪੀਤੰਬਰ ਵਾ ਕੇ ਹਿਰਦੈ ਬਸੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।